ਭਾਰਤੀ ਪਹਿਲਵਾਨ ਵਿਨੇਸ਼ ਫੋਗਾਟ ਦੇ ਡਿਸਕੁਆਲੀਫਿਕੇਸ਼ਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕੋਚ ਸਣੇ ਪ੍ਰਧਾਨ ਮੰਤਰੀ ਮੋਦੀ ਅਤੇ ਪੂਰੇ ਤੰਤਰ ਦੇ ਉੱਤੇ ਸਵਾਲ ਖੜੇ ਕੀਤੇ ਨੇ। ਮੁੱਖ ਮੰਤਰੀ ਵਿਨੇਸ਼ ਫੋਗਾਟ ਦੇ ਘਰ ਅੱਪੜੇ ਸਨ, ਜਿੱਥੇ ਉਹਨਾਂ ਨੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਭਾਰਤੀ ਪਹਿਲਵਾਨ ਵਿਨੇਸ਼ ਫੋਗਾਟ ਦੇ ਡਿਸਕੁਆਲੀਫਿਕੇਸ਼ਨ ਤੋਂ ਬਾਅਦ ਸਖਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ ਭਾਰਤੀ ਖੇਡ ਤੰਤਰ ਦੇ ਉੱਤੇ। ਇਸ ਮੌਕੇ ਦੇ ਉੱਤੇ ਮੁੱਖ ਮੰਤਰੀ ਨੇ ਬੋਲਦਿਆਂ ਜੋ ਕੁਝ ਕਿਹਾ ਉਹ ਬਹੁਤ ਹੀ ਗੰਭੀਰ ਹੈ। ਮੁੱਖ ਮੰਤਰੀ ਨੇ ਕਿਹਾ ਕਿ ਭਾਰਤੀ ਸਰਕਾਰ ਯੂਕਰੇਨ ਦੇ ਵਿੱਚ ਜੰਗ ਲੜ ਹਟਾਉਣ ਦੀਆਂ ਗੱਲਾਂ, ਜੰਗ ਰੁਕਵਾਉਣ ਦੀਆਂ ਗੱਲਾਂ ਦੇ ਐਡ ਤਾਂ ਦੇ ਦਿੰਦੀ ਹੈ, ਇਸ਼ਤਿਹਾਰ ਤਾਂ ਦੇ ਦਿੰਦੀ ਹੈ, ਪਰ ਇੱਥੇ ਆਪਣੇ ਖਿਡਾਰੀ ਦੇ ਨਾਲ ਜਿਹੜਾ ਉਹ ਖੜ ਨਹੀਂ ਸਕੀ। ਦੂਜਾ ਉਹਨਾਂ ਨੇ ਕਿਹਾ ਕਿ ਕੋਚ ਨੂੰ ਨਹੀਂ ਸੀ ਪਤਾ ਕਿ ਵਜ਼ਨ ਵੱਧ ਰਿਹਾ ਜਾਂ ਘਟ ਰਿਹਾ, ਕਿਸ ਤਰ੍ਹਾਂ ਦੀ ਸਥਿਤੀ ਹੈ। ਉਹਨਾਂ ਨੇ ਇੱਕ ਬਹੁਤ ਵਧੀਆ ਸੁਝਾਅ ਕਹਿ ਲਈਏ ਜਾਂ ਇੱਕ ਤਰ੍ਹਾਂ ਨਾਲ ਟੈਕਨੀਕਲ ਗੱਲ ਕੀਤੀ ਹੈ ਕਿ ਸੌ ਗ੍ਰਾਮ ਹੀ ਜੇ ਜ਼ਿਆਦਾ ਵੱਧ ਰਿਹਾ ਸੀ ਤਾਂ ਵਿਨੇਸ਼ ਫੋਗਾਟ ਦੇ ਵਾਲ ਜਿਹੜੇ ਆ ਉਹ ਕਟਵਾ ਦਿੱਤੇ ਜਾਂਦੇ, ਸ਼ਾਇਦ ਅੱਜ ਤਗਮਾ ਸਾਡੇ ਹੱਥ 'ਚ ਹੁੰਦਾ। ਮੁੱਖ ਮੰਤਰੀ ਕੀ ਕਹਿੰਦੇ, ਆਪਾਂ ਸੁਣਦੇ ਹਾਂ।
यहाँ आके ऐसी टेक्निकल सौ ग्राम की जो कोच साहब बता रहे हैं, अगर वहाँ के जो जो स्टाफ है उनके साथ फिजियोथेरेपी, अगर बाल ही कटवा देते, दो सौ ग्राम के तो बाल ही थे फिर, तो किसकी गलती रही होगी ये?
ਇਹ ਗੱਲਾਂ ਮੁੱਖ ਮੰਤਰੀ ਨੇ ਵਿਨੇਸ਼ ਫੋਗਾਟ ਦੇ ਘਰ ਕਹੀਆਂ ਨੇ। ਉੱਥੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਤੋਂ ਬਾਅਦ ਮੁੱਖ ਮੰਤਰੀ ਨੇ ਇਹ ਸਾਰੀਆਂ ਗੱਲਾਂ ਕੀਤੀਆਂ ਨੇ। ਇਹ ਬਹੁਤ ਅਹਿਮ ਗੱਲਾਂ ਨੇ। ਸਵਾਲ ਅੱਜ ਹਰ ਕਿਸੇ ਦੇ ਦਿਮਾਗ ਅਤੇ ਦਿਲ ਦੇ ਅੰਦਰ ਹੈ ਕਿ ਆਖਿਰਕਾਰ ਵਾਪਰਿਆ ਕੀ? ਕੀ ਵਿਨੇਸ਼ ਫੋਗਾਟ ਦੇ ਨਾਲ ਕੋਈ ਸਾਜ਼ਿਸ਼ ਹੋਈ ਹੈ? ਕਿਉਂਕਿ ਵਿਨੇਸ਼ ਫੋਗਾਟ ਉਹਨਾਂ ਪਹਿਲਵਾਨਾਂ 'ਚ ਸ਼ਾਮਲ ਸੀ ਜਿਹੜੇ ਪਹਿਲਵਾਨਾਂ ਨੇ ਕੁਸ਼ਤੀ ਸੰਘ ਦੇ ਪ੍ਰਧਾਨ ਜਿਹੜੇ ਆ ਬ੍ਰਿਜ ਭੂਸ਼ਣ ਸਿੰਘ ਨੇ, ਜਿਹੜੇ ਜਿਨ੍ਹਾਂ ਦੀਆਂ ਜ਼ਿਆਦਤੀਆਂ ਦੇ ਖਿਲਾਫ, ਉਹਨਾਂ ਦੀਆਂ ਗਲਤ ਹਰਕਤਾਂ ਦੇ ਖਿਲਾਫ ਜਿਹੜੀ ਆਵਾਜ਼ ਚੁੱਕੀ, ਧਰਨਾ ਦਿੱਤਾ, ਪੁਲਿਸ ਨੇ ਉਹਨਾਂ ਨੂੰ ਚੱਕ ਲਿਆ, ਉਸ ਤੋਂ ਬਾਅਦ ਉਹਨਾਂ ਨੂੰ ਥਾਣਿਆਂ 'ਚ ਵੀ ਰੱਖਿਆ ਗਿਆ। ਇਸ ਕਰਕੇ ਕਿਹਾ ਜਾ ਸਕਦਾ ਹੈ ਕਿ ਕਈ ਥਾਵੇਂ ਕਈ ਲੋਕ ਇਸ ਦੇ ਵਿੱਚ ਸਿਆਸਤ ਅਤੇ ਸਾਜ਼ਿਸ਼ ਦੀ ਬੂ ਨੂੰ ਦੇਖ ਰਹੇ ਨੇ, ਸੁੰਘ ਰਹੇ ਨੇ, ਪਰ ਇਹ ਸਪਸ਼ਟ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੀਆਂ ਗੱਲਾਂ ਕੀਤੀਆਂ ਤੁਸੀਂ ਸੁਣੀਆਂ ਨੇ, ਇਹ ਆਪਣੇ ਆਪ ਦੇ ਵਿੱਚ ਵਜ਼ਨ ਰੱਖਦੀਆਂ ਗੱਲਾਂ ਨੇ। ਇਹਨਾਂ ਗੱਲਾਂ ਦੇ ਉੱਤੇ ਸਾਨੂੰ ਅੱਗੇ ਜਾ ਕੇ ਗੌਰ ਕਰਨ ਦੀ ਲੋੜ ਹੈ ਕਿ ਫੋਕੀ ਇਸ਼ਤਿਹਾਰਬਾਜ਼ੀ ਬੀਤੀ ਕੱਲ ਜਦੋਂ ਵਿਨੇਸ਼ ਨੇ ਐਡਾ ਤਕੜਾ ਮੁਕਾਬਲਾ ਜਿੱਤਿਆ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਇੱਕ ਫੋਨ ਨਾ ਆਉਣਾ। ਜੇਕਰ ਤੁਸੀਂ ਦੇਖਿਆ ਹੋਵੇ ਕਿ ਪਹਿਲਾਂ ਕ੍ਰਿਕਟ ਜਾਂ ਹੋਰ ਖੇਡਾਂ ਦੇ ਮਾਮਲੇ ਦੇ ਵਿੱਚ ਪ੍ਰਧਾਨ ਮੰਤਰੀ ਪਟਕ ਦੇ ਨੇ ਟਵੀਟ ਕਰਦੇ ਆ, ਫੋਟੋਆਂ ਪਾਉਂਦੇ ਆ ਵੀਡੀਓ ਕਾਲ ਦੀਆਂ ਸੋਸ਼ਲ ਮੀਡੀਆ ਤੇ, ਪਰ ਇੱਥੇ ਅਜਿਹਾ ਕਰਦੇ ਨਹੀਂ ਵਿਖਾਈ ਦਿੱਤੇ, ਜਿਸ ਤੋਂ ਕੰਨ ਖੜੇ ਹੋ ਜਾਂਦੇ ਆ। ਮੁੱਖ ਮੰਤਰੀ ਦੀਆਂ ਇਹਨਾਂ ਗੱਲਾਂ ਨੂੰ ਸਰਕਾਰ ਜੇਕਰ ਧਿਆਨ ਨਾਲ ਸੁਣ ਲੈਂਦੀ, ਸੁਣ ਲਵੇ ਅੱਗੇ ਭਵਿੱਖ ਵਾਸਤੇ, ਤਾਂ ਭਾਰਤੀ ਓਲੰਪਿਕ ਖੇਡਾਂ ਵਾਸਤੇ ਬਹੁਤ ਚੰਗਾ ਹੋ ਸਕਦਾ।